ਜੀ, ਮੈਂ ਰਾਣਾ ਸੈਦੋਵਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਪ੍ਰਧਾਨ ਕਪੂਰਥਲਾ। ਕਿਸਾਨ ਡੇ ਦੀਆਂ ਸਾਰਿਆਂ ਕਿਸਾਨਾਂ ਨੂੰ ਮੁਬਾਰਕਾਂ। ਕਿਸਾਨਾਂ ਨੂੰ ਨਹੀਂ, ਦੇਸ਼ ਭਰ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਕਿਸਾਨ ਡੇ ਦੀਆਂ ਜਿਹੜੀਆਂ ਮੁਬਾਰਕਾਂ, ਕਿਉਂਕਿ ਕਿਸਾਨ ਜਦੋਂ ਧਨ ਪੈਦਾ ਕਰਦਾ ਆ, ਉਹ ਸਾਰੇ ਦੇਸ਼ ਵਾਸੀਆਂ ਲਈ, ਉਹ ਸਾਰਿਆਂ ਦੇ ਢਿੱਡ ਭਰਨ ਲਈ ਕਰਦਾ ਹੈ। ਕਿਉਂਕਿ ਜਦੋਂ ਹਰੀ ਕ੍ਰਾਂਤੀ ਆਈ ਹੈ, ਦੇਸ਼ ਜਦੋਂ ਭੁੱਖਾ ਮਰਦਾ ਸੀ, ਦੇਸ਼ ਦੇ ਲੋਕ, ਤਾਂ ਕਿਸਾਨਾਂ ਨੇ, ਸਰਕਾਰ ਨੇ ਉਸ ਟਾਈਮ ਜਦੋਂ ਬਾਹਰੋਂ ਉਪਜ, ਉਹ ਕਣਕ ਵੀ ਬਾਹਰੋਂ ਲੈ ਕੇ ਆਉਂਦੇ ਸੀ, ਤੇ ਕਿਸਾਨਾਂ ਨੂੰ ਜੈ ਜਵਾਨ ਜੈ ਕਿਸਾਨ ਲਾਲ ਬਹਾਦਰ ਸ਼ਾਸਤਰੀ ਜੀ ਨੇ ਨਾਅਰਾ ਦੇ ਕੇ ਇਹ ਕਿਸਾਨਾਂ ਨੂੰ ਉਤਸ਼ਾਹਿਤ ਕੀਤਾ ਸੀ ਤੇ ਔਰ ਇਹਨਾਂ ਨੇ ਹਰੀ ਕ੍ਰਾਂਤੀ ਲਿਆ ਕੇ ਜਿਹੜਾ ਦੇਸ਼ ਦੇ ਭੁੱਖੇ ਮਰ ਰਹੇ ਲੋਕਾਂ ਦਾ ਢਿੱਡ ਭਰਿਆ। ਪਰ ਤਰਾਸਦੀ ਇਹ ਕਿ ਕਿਸਾਨ ਅੱਜ ਵੀ ਖੁਦਕੁਸ਼ੀਆਂ ਕਰਦਾ ਹੈ। ਕਿਸਾਨ ਦੇ ਡਰਮ ਦੇ ਵਿੱਚ ਕਣਕ ਨਹੀਂ ਹੈ, ਬੇਸ਼ੱਕ ਉਹਨੇ ਸਾਰੇ ਦੇਸ਼ ਨੂੰ ਰਜਾਇਆ ਹੋਵੇ, ਅੱਜ ਭੁੱਖਾ ਮਰਦਾ, ਖੁਦਕੁਸ਼ੀਆਂ ਕਰਦਾ ਹੈ। ਪਰ ਦਿੱਲੀ ਸੰਘਰਸ਼ ਜਿਹੜਾ ਚੱਲਿਆ, ਜਿਹੜੇ ਕਿਸਾਨਾਂ ਨੇ ਪੰਜਾਬ ਜਿਹੜਾ ਉਹਦੇ ਵਿੱਚ ਝੰਡਾ ਬਰਦਾਰ ਹੋਇਆ, ਉਹਦੇ ਵਿੱਚ ਅਜੇ ਵੀ ਜਿਹੜੇ ਕੇਸ ਜਿਹੜੇ ਪੈਂਡਿੰਗ ਪਏ ਆ, ਉਹ ਸਰਕਾਰ ਨੇ ਵਾਪਸ ਨਹੀਂ ਲਏ। ਤੋ ਪੰਜਾਬ ਸਰਕਾਰ ਨੇ ਜਿਹੜੀ ਇੱਕ ਕਮੇਟੀ ਕੱਲ੍ਹ ਗਠਿਤ ਕੀਤੀ ਹੈ, ਉਹਦੇ ਵਿੱਚ ਕੁਛ ਆਸ ਨਜ਼ਰ ਆਉਂਦੀ ਹੈ। ਆਸ ਦੇ ਵਿੱਚ 2024 ਵੀ ਨਜ਼ਰ ਆਉਂਦਾ ਹੈ ਕਿ ਕਿਸਾਨਾਂ ਦੇ ਵੱਲ ਦਾ ਪੱਖ ਲੈ ਕੇ ਜੇ ਤਾਂ ਕਮੇਟੀ 24 ਤੋਂ ਪਹਿਲਾਂ ਪਹਿਲਾਂ ਆਪਣਾ ਕੋਈ ਫੈਸਲਾ ਕਰਕੇ ਕਿਸਾਨਾਂ ਦੇ ਜਿਹੜੇ ਰਹਿੰਦੀਆਂ ਮੰਗਾਂ ਨੂੰ ਪੂਰੀਆਂ ਕਰਦੀ ਹੈ, ਫਿਰ ਆਪਾਂ ਕਵਾਂਗੇ ਕਿ ਜਿਹੜੀ ਪੰਜਾਬ ਦੀ ਸਰਕਾਰ ਇਹ ਕਿਸਾਨਾਂ ਦੇ ਹਿੱਤ ਹੈ। ਜੇ 24 ਲੰਘਾਉਂਦੀ ਹੈ, ਵੋਟਾਂ ਇਸ ਲਾਲਚ ਵਿੱਚ ਮੰਗਦੀ ਹੈ, ਤੇ ਕਿਸਾਨ ਵੀ ਇੰਨਾ ਅਣਜਾਣ ਨਹੀਂ ਹੈ, ਉਹ ਸਾਰਿਆਂ ਨੂੰ ਜਾਣਦਾ ਹੈ। ਸੋ ਮੈਂ ਫਿਰ ਤੋਂ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਕਿਸਾਨ ਡੇ ਦੇ ਉੱਤੇ ਕਿਸਾਨਾਂ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਮੰਨ ਕੇ ਕਿਸਾਨ ਪੱਖੀ ਹੋਣ ਦਾ ਜਿਹੜਾ ਉਹ ਦਾਅਵਾ ਪੇਸ਼ ਕੀਤਾ ਜਾਵੇ। ਮੇਰੇ ਵੱਲੋਂ ਫਿਰ ਤੋਂ ਕਿਸਾਨ ਡੇ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਾਂ।